ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਅੱਜ ਨਾ ਆਪਾਂ ਪਾਵਨ ਪਵਿੱਤਰ ਅੰਗ 231 ਤੇ ਸੁਭਾਇਮਾਨ ਹੀ ਸ਼ਬਦ ਪੜ੍ਹਾਂਗੇ। ਤੇ ਨਾ ਕੱਲ੍ਹ ਪਾਵਨ ਪਵਿੱਤਰ ਅੰਗ 230 ਤੇ ਪੰਕਤੀਆਂ ਰਹਿੰਦੀਆਂ ਸੀ, ਉਹ ਪੰਕਤੀਆਂ ਆਪਾਂ ਸੰਖੇਪ ਵਿੱਚ ਰਿਪੀਟ ਕਰਾਂਗੇ। ਜਿੱਥੇ ਕਿ ਸਤਿਗੁਰੂ ਕਹਿੰਦੇ ਸੀ, ਗੁਰਮੁਖ ਅਲਿਪਤ ਰਹੇ ਲਿਵ ਲਾਈ, ਬਹੁਤੇ ਭੇਖ ਕਰੇ ਭੇਖ ਧਾਰੀ, ਅੰਤਰ ਤ੍ਰਿਸ਼ਨਾ ਫਿਰੇ ਹੰਕਾਰੀ। ਇਹ ਨਾ ਗੁਰੂ ਮਹਾਰਾਜ ਕਹਿੰਦੇ ਇੱਥੇ ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਪ੍ਰਭੂ ਚਰਨਾਂ ਵਿੱਚ ਸੁਰਤ ਜੋੜ ਕੇ ਇਸ ਤਮਾਸ਼ੇ ਤੋਂ ਨਿਰਲੇਪ ਰਹਿੰਦੇ ਹਨ, ਜਿਹੜਾ ਕਿ ਸਤਿਗੁਰਾਂ ਨੇ ਉਦੋਂ ਪਹਿਲਾਂ ਵਾਲੇ ਬੰਦ 'ਚ ਦੱਸਿਆ ਸੀ, ਮਾਇਆ ਮੋਹ ਨਟ ਬਾਜੀ ਪਾਈ, ਮਨਮੁਖ ਅੰਧ ਰਹੇ ਲਿਪਟਾਈ। ਵੀ ਜਿਹੜਾ ਮਾਇਆ ਦਾ ਮੋਹ ਆ, ਜਿਵੇਂ ਜਦੋਂ ਕੋਈ ਨਟ ਬਾਜੀ ਪਾਉਂਦਾ ਹੈ ਤਾਂ ਲੋਕ ਤਮਾਸ਼ਾ ਵੇਖਣ ਆ ਇਕੱਠੇ ਹੁੰਦੇ ਹਨ, ਤਿਵੇਂ ਪ੍ਰਭੂ ਨਟ ਨੇ ਮਾਇਆ ਦੇ ਮੋਹ ਦੀ ਰਾਹੀਂ ਇਹ ਜਗਤ ਰਚਨਾ ਦਾ ਤਮਾਸ਼ਾ ਰਚ ਦਿੱਤਾ। ਤੇ ਮਨਮੁਖ ਅੰਧ ਰਹੇ ਲਿਪਟਾਈ। ਮਹਾਰਾਜ ਕਹਿੰਦੇ ਇਸ ਨੂੰ ਵੇਖ ਵੇਖ ਕੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਾਇਆ ਦੇ ਮੋਹ ਵਿੱਚ ਅੰਨ੍ਹੇ ਹੋਏ ਮਨੁੱਖ ਇਸ ਤਮਾਸ਼ੇ ਨਾਲ ਚੰਬੜੇ ਰਹਿੰਦੇ ਹਨ, ਵੀ ਜਿਹੜੇ ਮਨਮੁਖ ਇਨਸਾਨ ਨੇ। ਜਿਹੜੀ ਆਪਾਂ ਪੰਕਤੀ ਹੁਣ ਪਹਿਲਾਂ ਬੋਲੀ ਆ, ਗੁਰਮੁਖ ਅਲਿਪਤ ਰਹੇ ਲਿਵ ਲਾਈ। ਮਹਾਰਾਜ ਕਹਿੰਦੇ ਜਿਹੜੇ ਗੁਰਮੁਖ ਨੇ, ਗੁਰੂ ਦੇ ਸਨਮੁਖ ਰਹਿਣ ਵਾਲੇ ਨੇ, ਗੁਰੂ ਦੇ ਪਿਆਰੇ ਨੇ, ਉਹ ਪ੍ਰਭੂ ਚਰਨਾਂ ਵਿੱਚ ਸੁਰਤ ਜੋੜ ਕੇ ਇਸ ਤਮਾਸ਼ੇ ਤੋਂ ਨਿਰਲੇਪ ਰਹਿੰਦੇ ਹਨ, ਨਿਰਲੇਪ ਰਹਿੰਦੇ ਹਨ। ਵੀ ਉਹਨਾਂ ਨੂੰ ਉਹ ਨਹੀਂ ਇਸ ਤਮਾਸ਼ੇ ਵਿੱਚ ਖਚਤ ਹੁੰਦੇ, ਉਹ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹਿੰਦੇ ਨੇ। ਅਗਲੇ ਬੰਦ 'ਚ ਫੇਰ ਮਹਾਰਾਜ ਨੇ ਦੱਸਤਾ, ਬਹੁਤੇ ਭੇਖ ਕਰੇ ਭੇਖ ਧਾਰੀ, ਅੰਤਰ ਤ੍ਰਿਸ਼ਨਾ ਫਿਰੇ ਹੰਕਾਰੀ। ਮਹਾਰਾਜ ਕਹਿੰਦੇ ਨਿਰੇ ਧਾਰਮਿਕ ਪਹਿਰਾਵੇ ਨੂੰ ਹੀ ਧਰਮ ਸਮਝਣ ਵਾਲਾ ਮਨੁੱਖ ਅਨੇਕਾਂ ਧਾਰਮਿਕ ਪਹਿਰਾਵੇ ਕਰਦਾ ਹੈ ਤੇ ਅੰਤਰ ਤ੍ਰਿਸ਼ਨਾ ਫਿਰੇ ਹੰਕਾਰੀ। ਮਹਾਰਾਜ ਕਹਿੰਦੇ ਪਰ ਉਸ ਦੇ ਅੰਦਰ ਮਾਇਆ ਦੀ ਤ੍ਰਿਸ਼ਨਾ ਬਣੀ ਰਹਿੰਦੀ ਹੈ, ਉਹ ਹੰਕਾਰ ਵਿੱਚ ਹੀ ਵਿਚਰਦਾ ਹੈ।
ਅੱਗੇ ਮਹਾਰਾਜ ਦੱਸਦੇ ਨੇ, ਆਪ ਨ ਚੀਨੈ ਬਾਜੀ ਹਾਰੀ। ਉਹ ਆਪਣੇ ਜੀਵਨ ਨੂੰ ਨਹੀਂ ਪਰਖਦਾ, ਇਸ ਵਾਸਤੇ ਉਹ ਮਨੁੱਖ ਜਨਮ ਦੀ ਬਾਜੀ ਹਾਰ ਜਾਂਦਾ ਹੈ। ਕਾਪੜ ਪਹਿਰ ਕਰੇ ਚਤੁਰਾਈ। ਮਹਾਰਾਜ ਕਹਿੰਦੇ ਨਾ, ਹੇ ਭਾਈ, ਜਿਹੜਾ ਮਨੁੱਖ ਨਿਰੇ ਧਾਰਮਿਕ ਪਹਿਰਾਵੇ ਕਰਕੇ ਹੀ ਚਤੁਰਾਈ ਦੀਆਂ ਗੱਲਾਂ ਕਰਦਾ ਹੈ, ਮਤਲਬ ਸਿਆਣੀਆਂ ਗੱਲਾਂ, ਚਤੁਰਾਈ ਦਾ ਭਾਵ ਆ ਵੀ ਬਹੁਤ ਸਿਆਣੀਆਂ ਗੱਲਾਂ ਕਰਦਾ ਧਾਰਮਿਕ ਪਹਿਰਾਵੇ ਨੂੰ ਪਹਿਨ ਕੇ, ਉਹ ਆਪਣੇ ਸਿੱਖਾਂ ਵਿੱਚ ਵੀ ਹੋ ਸਕਦਾ, ਹਿੰਦੂ ਧਰਮ 'ਚ ਵੀ ਹੋ ਸਕਦਾ, ਮੁਸਲਮ ਧਰਮ ਵਿੱਚ ਵੀ ਹੋ ਸਕਦਾ, ਈਸਾਈ ਧਰਮ ਵਿੱਚ ਵੀ ਹੋ ਸਕਦਾ, ਉਹ ਕਿਸੇ ਵੀ ਧਰਮ ਵਿੱਚ ਹੋ ਸਕਦਾ ਇਨਸਾਨ। ਵੀ ਜਿਹੜਾ ਮਹਾਰਾਜ ਕਹਿੰਦੇ, ਜਿਹੜਾ ਮਨੁੱਖ ਨਿਰੇ ਧਾਰਮਿਕ ਪਹਿਰਾਵੇ ਕਰਕੇ ਹੀ ਬੜੀਆਂ ਸਿਆਣੀਆਂ ਗੱਲਾਂ ਕਰਦਾ, ਪਰ ਮਾਇਆ ਮੋਹ ਅਤ ਭਰਮ ਭੁਲਾਈ। ਮਹਾਰਾਜ ਕਹਿੰਦੇ, ਸਿਰਫ ਤੇ ਸਿਰਫ ਕਿ ਧਰਮੀ ਹਾਂ ਅੰਦਰੋਂ, ਪਰ ਅੰਦਰੋਂ ਮਾਇਆ ਦੇ ਮੋਹ ਦੇ ਕਾਰਨ ਬਹੁਤ ਭਟਕਣਾ ਵਿੱਚ ਫਸ ਕੇ ਕੁਰਾਹੇ ਪਿਆ ਰਹਿੰਦਾ ਹੈ। ਬਿਨ ਗੁਰ ਸੇਵੇ ਬਹੁਤ ਦੁੱਖ ਪਾਈ। ਮਹਾਰਾਜ ਕਹਿੰਦੇ, ਉਹ ਮਨੁੱਖ ਗੁਰੂ ਦੀ ਸ਼ਰਨ ਨਾ ਆਉਣ ਕਰਕੇ ਬਹੁਤ ਦੁੱਖ ਪਾਉਂਦਾ ਹੈ। ਨਾਮ ਰਤੇ ਸਦਾ ਬੈਰਾਗੀ। ਜਿਹੜੇ ਮਨੁੱਖ ਪਰਮਾਤਮਾ ਦੇ ਨਾਮ ਵਿੱਚ ਰੰਗੇ ਰਹਿੰਦੇ ਹਨ, ਉਹ ਸਦਾ ਬੈਰਾਗਮਾਨ ਰਹਿੰਦੇ ਹਨ, ਮਤਲਬ ਪ੍ਰਭੂ ਪਰਮਾਤਮਾ ਦੇ ਪਿਆਰ ਵਿੱਚ ਭਿੱਜੇ ਰਹਿੰਦੇ ਨੇ। ਗਿਰਹੀ ਅੰਤਰ ਸਾਚ ਲਿਵ ਲਾਗੀ। ਗ੍ਰਹਿਸਤ ਵਿੱਚ ਰਹਿੰਦਿਆਂ ਹੀ ਉਹਨਾਂ ਦੀ ਲਗਨ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਵਿੱਚ ਲੱਗੀ ਰਹਿੰਦੀ ਹੈ। ਆਪਦੇ ਪਰਿਵਾਰ ਦੀ ਦੇਖਭਾਲ ਕਰਦਾ, ਆਪਦੇ ਪਰਿਵਾਰ ਦਾ ਸਿਸਟਮ ਚਲਾਉਂਦਾ ਚਲਾਉਂਦਾ ਵੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿੰਦਾ। ਗੁਰੂ ਮਹਾਰਾਜ ਸਮਝਾਉਂਦੇ ਨੇ, ਇਹ ਨਹੀਂ ਹੈ ਵੀ ਤੂੰ ਆਪਣਾ ਪਰਿਵਾਰਕ ਜ਼ਿੰਮੇਵਾਰੀਆਂ ਛੱਡ ਕੇ ਜੀ, ਆਪਣੇ ਕਾਰੋਬਾਰ ਛੱਡ ਕੇ ਜਿਹੜੇ ਤੂੰ ਕਰਦਾ, ਵੀ ਵਿਹਲਾ ਹੋ ਕੇ ਬਹਿ ਜਾ, ਜਾਂ ਟੋਆ ਪੱਟ ਕੇ ਬਹਿ ਜਾ, ਜਾਂ ਧੂਣੀਆਂ ਤਾਪਣ ਲੱਗ ਜਾ, ਜਾਂ ਜੰਗਲਾਂ ਵਿੱਚ ਜਾ ਕੇ ਬਹਿ ਜਾ, ਜਾਂ ਪਹਾੜਾਂ ਵਿੱਚ ਜਾ ਕੇ ਬਹਿ ਜਾ। ਇਹਨੂੰ ਮਾਨਤਾ ਨਹੀਂ ਦਿੰਦੀ ਗੁਰਬਾਣੀ, ਗੁਰਮਤਿ। ਗੁਰਮਤਿ ਇਹ ਕਹਿੰਦੀ ਆ ਵੀ ਆਪਣੇ ਫਰਜ਼ ਪਛਾਣ, ਆਪਣਾ ਘਰ ਪਰਿਵਾਰ ਚਲਾ ਸਹੀ ਤਰੀਕੇ ਦੇ ਨਾਲ, ਸੱਚੀ ਸੁੱਚੀ ਕਿਰਤ ਕਮਾਈ ਕਰਕੇ, ਤੇ ਪ੍ਰਭੂ ਪਰਮਾਤਮਾ ਦੇ ਨਾਲ ਜੁੜਿਆ ਰਹਿ। ਇੱਥੇ ਦੱਸਿਆ ਜੀ, ਗ੍ਰਹਿਸਤ ਵਿੱਚ ਰਹਿੰਦਿਆਂ ਹੀ ਉਹਨਾਂ ਦੀ ਲਗਨ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਵਿੱਚ ਲੱਗੀ ਰਹਿੰਦੀ ਆ।
ਵਿਹਲੇ ਬਹਿ ਕੇ ਕਿਤੇ ਨਹੀਂ ਕਿਹਾ ਮਹਾਰਾਜ ਨੇ, ਕਿਤੇ ਗੁਰਬਾਣੀ ਵਿੱਚ ਨਹੀਂ ਲਿਖਿਆ। 1430 ਅੰਗ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਬਾਣੀ ਦੇ, ਕਿਤੇ ਵੀ ਨਹੀਂ ਲਿਖਿਆ ਵੀ ਵਿਹਲਾ ਬਹਿ ਕੇ ਬੰਦਗੀ ਕਰ ਲਾ ਵੀ ਜਾਂ 2.5 ਘੰਟੇ ਬਹਿ ਜਾ। ਨਾ, ਆਪਣੇ ਫਰਜ਼ ਪਛਾਣ, ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਇਹ ਸਿਧਾਂਤ ਆ ਗੁਰੂ ਦਾ। ਇੱਥੇ ਵੀ ਸਤਿਗੁਰਾਂ ਨੇ ਇਹੀ ਸਮਝਾਇਆ, ਗਿਰਹੀ ਅੰਤਰ ਸਾਚ ਲਿਵ ਲਾਗੀ। ਗ੍ਰਸਤ ਵਿੱਚ ਰਹਿੰਦਿਆਂ ਹੀ ਉਹਨਾਂ ਦੀ ਲਗਨ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਵਿੱਚ ਲੱਗੀ ਰਹਿੰਦੀ ਹੈ। ਨਾਨਕ ਸਤਿਗੁਰ ਸੇਵੇ ਸੇ ਵਡਭਾਗੀ। ਮਹਾਰਾਜ ਕਹਿਣਾ ਕਰਦੇ ਨੇ, ਉਹ ਮਨੁੱਖ ਵੱਡੇ ਭਾਗਾਂ ਵਾਲੇ ਹਨ, ਕਿਉਂਕਿ ਉਹ ਗੁਰੂ ਦੀ ਸ਼ਰਨ ਪਏ ਰਹਿੰਦੇ ਹਨ। ਗਉੜੀ ਮਹੱਲਾ ਤੀਜਾ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ, ਬ੍ਰਹਮਾ ਮੂਲ ਵੇਦ ਅਭਿਆਸਾ। ਹੇ ਭਾਈ, ਜਿਸ ਬ੍ਰਹਮਾ ਨੂੰ ਵੇਦ ਅਭਿਆਸ ਦਾ ਰਸਤਾ ਚਲਾਉਣ ਵਾਲਾ ਮੰਨਿਆ ਜਾਂਦਾ ਹੈ, ਜਿਹੜਾ ਬ੍ਰਹਮਾ ਵੇਦ ਅਭਿਆਸ ਦਾ ਮੂਲ ਮੰਨਿਆ ਜਾਂਦਾ ਹੈ, ਤਿਸ ਤੇ ਉਪਜੇ ਦੇਵ ਮੋਹ ਪਿਆਸਾ। ਮਹਾਰਾਜ ਕਹਿੰਦੇ, ਉਸ ਤੋਂ ਸਾਰੇ ਦੇਵਤੇ ਪੈਦਾ ਹੋਏ ਮੰਨੇ ਜਾਂਦੇ ਹਨ, ਪਰ ਉਹ ਦੇਵਤੇ ਮਾਇਆ ਦੇ ਮੋਹ, ਮਾਇਆ ਦੀ ਤ੍ਰਿਸ਼ਨਾ ਵਿੱਚ ਫਸੇ ਹੋਏ ਦੱਸੇ ਜਾ ਰਹੇ ਹਨ। ਹਵਾਲਾ ਦਿੱਤਾ ਗੁਰਬਾਣੀ ਵਿੱਚ, ਸੱਚੇ ਪਾਤਸ਼ਾਹ ਨੇ ਦੱਸਿਆ ਵੀ ਇਹ ਇਸ ਤਰ੍ਹਾਂ ਦਾ ਭਾਈ ਲੱਗਦਾ ਹੈ, ਉਸ ਤੋਂ ਸਾਰੇ ਦੇਵਤੇ ਪੈਦਾ ਹੋਏ ਹਨ, ਮੰਨੇ ਜਾਂਦੇ ਹਨ, ਪਰ ਉਹ ਦੇਵਤੇ ਮਾਇਆ ਦੇ ਮੋਹ, ਮਾਇਆ ਦੀ ਤ੍ਰਿਸ਼ਨਾ ਵਿੱਚ ਫਸੇ ਹੋਏ ਹੀ ਦੱਸੇ ਜਾ ਰਹੇ ਹਨ। ਅੱਗੇ ਮਹਾਰਾਜ ਦੱਸਦੇ ਨੇ, ਤ੍ਰੈ ਗੁਣ ਭਰਮੈ ਨਾਹੀ ਨਿਜ ਘਰ ਵਾਸਾ। ਉਹ ਦੇਵਤੇ ਮਾਇਆ ਦੇ ਤਿੰਨਾਂ ਗੁਣਾਂ ਵਿੱਚ ਹੀ ਭਟਕਦੇ ਰਹੇ, ਉਹਨਾਂ ਨੂੰ ਪ੍ਰਭੂ ਚਰਨਾਂ ਵਿੱਚ ਟਿਕਾਣਾ ਨਾ ਮਿਲਿਆ। ਇਹ ਸਮਝਾਇਆ ਮਨੁੱਖ ਤੈਨੂੰ ਆ ਵੀ ਉਹਨਾਂ ਨੂੰ ਵੀ ਟਿਕਾਣਾ ਜੇ ਮਿਲ ਸਕਦਾ ਦੇਵਤੇ ਅਖਵਾਉਣ ਵਾਲਿਆਂ ਨੂੰ, ਤੇ ਤੂੰ ਕਿਹਦੇ ਬਾਗ ਦੀ ਮੂਲੀ ਆ? ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਤੇਰਾ ਜੀਵਨ ਸਫਲ ਨਹੀਂ ਹੋਣਾ। ਇਹਦਾ ਅਸਲ ਭਾਵ ਇਹ ਆ। ਮਹਾਰਾਜ ਕਹਿੰਦੇ ਅੱਗੇ ਕਹਿੰਦੇ ਸਤਿਗੁਰੂ ਦੱਸਦੇ ਨੇ, ਹਮ ਹਰ ਰਾਖੇ ਸਤਿਗੁਰੂ ਮਿਲਾਇਆ। ਹੇ ਭਾਈ, ਸਾਨੂੰ ਪਰਮਾਤਮਾ ਨੇ ਮਾਇਆ ਦੇ ਪ੍ਰਭਾਵ ਤੋਂ ਬਚਾ ਲਿਆ ਹੈ, ਪਰਮਾਤਮਾ ਨੇ ਸਾਨੂੰ ਗੁਰੂ ਮਿਲਾ ਦਿੱਤਾ। ਸ਼ਬਦ ਗੁਰੂ, ਸ਼ਬਦ ਗੁਰੂ ਦੇ ਨਾਲ ਮਿਲ ਕੇ ਰਹਿਣਾ ਜੀ। ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਸ਼ਬਦ ਗੁਰੂ ਦੇ ਨਾਲ ਹੀ ਜੋੜਿਆ ਵੀ ਸ਼ਬਦ ਹੀ ਗੁਰੂ ਹੈ। ਮਹਾਰਾਜ ਅੱਗੇ ਕਹਿੰਦੇ ਨੇ, ਅਨਿ ਦਿਨ ਭਗਤ ਹਰ ਨਾਮ ਦ੍ਰਿੜਾਇਆ। ਪਹਿਲਾਂ ਵਾਲੇ ਬੰਦ 'ਚ ਸਤਿਗੁਰਾਂ ਨੇ ਦੱਸਤਾ ਵੀ ਸਾਨੂੰ ਪਰਮਾਤਮਾ ਨੇ ਮਾਇਆ ਦੇ ਪ੍ਰਭਾਵ ਤੋਂ ਬਚਾ ਲਿਆ ਹੈ, ਪਰਮਾਤਮਾ ਨੇ ਸਾਨੂੰ ਗੁਰੂ ਮਿਲਾ ਦਿੱਤਾ ਹੈ ਤੇ ਹੁਣ ਅਨਦਿਨ ਭਗਤ ਹਰ ਨਾਮ ਦ੍ਰਿੜਾਇਆ। ਜਿਸ ਗੁਰੂ ਨੇ ਸਾਡੇ ਦਿਲ ਵਿੱਚ ਹਰ ਵੇਲੇ ਪਰਮਾਤਮਾ ਦੀ ਭਗਤੀ ਪੱਕੀ ਟਿਕਾ ਦਿੱਤੀ ਹੈ ਨਾ, ਪਰਮਾਤਮਾ ਦਾ ਨਾਮ ਪੱਕਾ ਟਿਕਾ ਦਿੱਤਾ ਹੈ, ਉਹ ਹੈ ਗੁਰਬਾਣੀ, ਗੁਰੂ, ਸ਼ਬਦ ਗੁਰੂ। ਆਪਣੇ ਹਿਰਦੇ ਘਰ ਵਿੱਚ ਸ਼ਬਦ ਰਾਹੀਂ ਪਰਮਾਤਮਾ ਦਾ ਨਾਮ ਟਿਕਣਾ ਹੈ ਜੀ। ਤਾਂ ਹੀ ਸ਼ਬਦ ਗੁਰੂ ਦੇ ਨਾਲ ਜੋੜਿਆ ਸਾਨੂੰ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ। 15 ਭਗਤ ਸਾਹਿਬਾਨਾਂ ਦੀ ਬਾਣੀ ਆ, ਇਹਨਾਂ ਨੇ ਵੀ ਸਾਨੂੰ ਸ਼ਬਦ ਗੁਰੂ ਨਾਲ ਹੀ ਜੋੜਿਆ। 11 ਭੱਟ ਸਾਹਿਬਾਨਾਂ ਦੀ ਆ, ਸ਼ਬਦ ਨਾਲ ਜੋੜਿਆ। ਤਿੰਨ ਗੁਰਸਿੱਖਾਂ ਸਿੱਖ ਸਾਹਿਬਾਨਾਂ ਦੀ ਬਾਣੀ, ਉਹਨਾਂ ਨੇ ਵੀ ਸ਼ਬਦ ਨਾਲ ਹੀ ਜੋੜਿਆ। ਅੱਗੇ ਮਹਾਰਾਜ ਸਮਝਾਉਂਦੇ ਨੇ, ਤ੍ਰੈ ਗੁਣ ਬਾਣੀ ਬ੍ਰਹਮ ਜੰਜਾਲਾ। ਹੇ ਭਾਈ, ਬ੍ਰਹਮਾ ਦੀ ਰਚੀ ਹੋਈ ਬਾਣੀ, ਉਹ ਬਾਣੀ ਜੋ ਬ੍ਰਹਮਾ ਦੀ ਰਚੀ ਹੋਈ ਦੱਸੀ ਜਾਂਦੀ ਹੈ, ਮਾਇਆ ਦੇ ਤਿੰਨਾਂ ਗੁਣਾਂ ਵਿੱਚ ਹੀ ਰੱਖਦੀ ਹੈ, ਮਾਇਆ ਦੇ ਜੰਜਾਲ ਵਿੱਚ ਹੀ ਰੱਖਦੀ ਹੈ। ਜਿਹਨੂੰ ਆਮ ਸੰਸਾਰ ਮੰਨਦਾ ਬ੍ਰਹਮਾ ਵਿਸ਼ਨੂੰ, ਤਿੰਨ ਚੇਲੇ ਪ੍ਰਵਾਨ ਜਿਨ੍ਹਾਂ ਦੀ ਗੱਲ ਕਰੀ ਆ, ਤੇ ਗੁਰਬਾਣੀ ਵਿੱਚ ਬੜੇ ਮਿੱਠੇ ਢੰਗ ਨਾਲ ਉਹਨਾਂ ਨੂੰ ਰੱਦ ਕੀਤਾ ਜਪੁਜੀ ਸਾਹਿਬ ਦੀ ਬਾਣੀ ਵਿੱਚ ਹੀ, ਵੀ ਨਹੀਂ ਭਾਈ, ਕੋਈ ਬ੍ਰਹਮਾ ਪੈਦਾ ਕਰਨ ਵਾਲਾ ਨਹੀਂ ਹੈ, ਕੋਈ ਵਿਸ਼ਨੂੰ ਸਾਂਭ ਸੰਭਾਲ ਕਰਨ ਵਾਲਾ ਨਹੀਂ ਹੈ, ਕੋਈ ਸ਼ਿਵਜੀ ਮਾਰਨ ਵਾਲਾ ਨਹੀਂ ਹੈ ਆਪਣੀ ਮਰਜ਼ੀ ਨਾਲ। ਸਾਰਾ ਕੁਛ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅੰਦਰ ਚੱਲਦਾ। ਅਗਲੀ ਪੰਕਤੀ ਆ ਜਿਹੜੀ, ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਇੱਥੇ ਤੱਕ ਅਰਥ ਕਰ ਲਏ ਤੇ ਅਗਲੀ ਪੰਕਤੀ ਵੀ ਸੁਣੋ, ਜਿਵ ਤਿਸ ਭਾਵੇ ਤਿਵੇ ਚਲਾਵੇ ਜਿਵ ਹੋਵੇ ਫਰਮਾਨ। ਗੁਰੂ ਨਾਨਕ ਬਾਬਾ ਜੀ ਕਹਿੰਦੇ ਵੀ ਉਹ ਅਕਾਲ ਪੁਰਖ ਵਾਹਿਗੁਰੂ ਦਾ ਜਿਵੇਂ ਹੁਕਮ ਹੁੰਦਾ ਉਵੇਂ ਸ੍ਰਿਸ਼ਟੀ ਚੱਲਦੀ ਹੈ। ਕਿਸੇ ਦੇ ਹੱਥ ਵਿੱਚ ਸੰਸਾਰਕ ਮਨੁੱਖ ਦੇ ਕਿਸੇ ਵੀ ਹੱਥ ਵਿੱਚ ਇਹ ਪਾਵਰ ਨਹੀਂ ਹੈ ਸ੍ਰਿਸ਼ਟੀ ਨੂੰ ਚਲਾਉਣ ਵਾਲੀ, ਜਾਂ ਕਿਸੇ ਦੇ ਹੱਥ ਵਿੱਚ ਪਾਵਰ ਪੈਦਾ ਕਰਨ ਵਾਲੀ ਜਾਂ ਸਾਂਭ ਸੰਭਾਲ ਕਰਨ ਵਾਲੀ ਜਾਂ ਮਾਰਨ ਵਾਲੀ, ਕਿਸੇ ਦੇ ਹੱਥ ਵਿੱਚ ਪਾਵਰ ਨਹੀਂ ਹੈ ਕਿਸੇ ਦੇ ਵੀ। ਇਹ ਵਹਿਮ ਭਰਮ ਭੁਲੇਖੇ ਚੱਕ ਦਿਓ ਆਪਦੇ ਮਨ ਚੋਂ। ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਵਰਤਦਾ, ਉਹੀ ਹੁੰਦਾ। ਹੁਕਮੇ ਅੰਦਰ ਆਇਆ ਤੇ ਹੁਕਮੇ ਜਾਣਾ। ਦੁੱਖ ਸੁੱਖ ਤੇਰੇ ਕਰਮਾਂ ਦਾ, ਜਿਹੋ ਜਿਹੀਆਂ ਤੂੰ ਮਤਲਬ ਕਾਰੋ ਵਿਹਾਰ ਆ ਤੇਰਾ, ਜਿਹੋ ਜਿਹਾ ਤੂੰ ਕੰਮ ਕਰਦਾ ਉਹੋ ਜਿਹਾ ਤੈਨੂੰ ਦੁੱਖ ਸੁੱਖ ਪ੍ਰਾਪਤ ਹੁੰਦਾ। ਜੇ ਹੁਣ ਚੋਰ ਚੋਰੀ ਕਰਦਾ ਤਾਂ ਡਾਂਗਾਂ ਪੈਣੀਆਂ ਹੀ ਆ, ਉਹਨੂੰ ਜੇਲ੍ਹ ਵੀ ਜਾਣਾ ਪੈਂਦਾ, ਮਾੜੇ ਕੰਮ ਕਰਨ ਵਾਲੇ ਨੂੰ ਕਸ਼ਟ ਕੱਟਣਾ ਪੈਂਦਾ। ਉਹ ਦੱਦੇ ਦੋਸ਼ ਨਾ ਦੇਊ ਕਿਸੇ ਦੋਸ਼ ਕਰਮਾ ਆਪਣਿਆ, ਜੋ ਮੈਂ ਪਾਇਆ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਇਹ ਗੁਰਬਾਣੀ ਵਿੱਚ ਪੰਕਤੀ ਆ ਵੀ ਜੇ ਤੂੰ ਮਨੁੱਖੇ ਜਨਮ ਦੇ ਵਿੱਚ ਰਹਿੰਦਾ ਰਹਿੰਦਾ, ਜਿਹੋ ਜਿਹੇ ਤੂੰ ਕਰਮ ਕਰਦਾ ਉਹੋ ਜਿਹਾ ਤੈਨੂੰ ਸੁੱਖ ਦੁੱਖ ਪ੍ਰਾਪਤ ਹੁੰਦਾ। ਕਿਸੇ ਨੂੰ ਦੋਸ਼ ਦੇਣ ਦੀ ਲੋੜ ਨਹੀਂ ਵੀ ਸਾਨੂੰ ਰੱਬ ਨੇ ਦੇਤਾ ਜਾਂ ਫਲਾਨੇ ਨੇ ਦੇਤਾ ਦੁੱਖ। ਨਾ, ਦੁੱਖ ਭਾਈ ਸੁੱਖ ਤੇਰੇ ਕਰਮਾਂ ਦਾ ਆਉਂਦਾ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅੰਦਰ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਪੜ ਬਾਦ ਬਖਾਣੇ ਸਿਰ ਮਾਰੇ ਜਮ ਕਾਲਾ। ਮਹਾਰਾਜ ਨੇ ਪਹਿਲੇ ਬੰਦ 'ਚ ਦੱਸਤੀ ਬ੍ਰਹਮਾ ਦੀ ਰਚੀ ਹੋਈ ਬਾਣੀ, ਉਹ ਬਾਣੀ ਜੋ ਬ੍ਰਹਮਾ ਦੀ ਰਚੀ ਹੋਈ ਦੱਸੀ ਜਾਂਦੀ ਹੈ, ਮਾਇਆ ਦੇ ਤਿੰਨਾਂ ਗੁਣਾਂ ਵਿੱਚ ਹੀ ਰੱਖਦੀ ਹੈ, ਮਾਇਆ ਦਾ ਪ੍ਰਭਾਵ ਨਹੀਂ ਦੂਰ ਕਰਦੀ। ਠੀਕ ਹੈ ਜੀ, ਮਾਇਆ ਵਿੱਚ ਹੀ ਖਚਤ ਰਹਿੰਦਾ ਬੰਦਾ ਜਿਹੜਾ ਉਹਦੇ ਨਾਲ ਜੁੜ ਗਿਆ। ਤਿੰਨਾਂ ਗੁਣਾਂ ਵਿੱਚ ਹੀ ਰੱਖਦੀ ਹੈ, ਮਾਇਆ ਦੇ ਜਾਲ ਵਿੱਚ ਹੀ ਰੱਖਦੀ ਹੈ। ਮਹਾਰਾਜ ਨੇ ਦੋ ਵਾਰੀ ਲਿਖ ਕੇ ਦੱਸਤਾ। ਅੱਗੇ ਮਹਾਰਾਜ ਕਹਿੰਦੇ, ਪੜ੍ਹ ਬਾਦ ਬਖਾਣੇ ਸਿਰ ਮਾਰੇ ਜਮ ਕਾਲਾ, ਕਿਉਂਕਿ ਉਸ ਨੂੰ ਪੜ੍ਹ ਕੇ ਵਿਦਵਾਨ ਪੰਡਤ ਬਹਿਸ ਹੀ ਕਰਦੇ ਹਨ। ਜਿਹੜੇ ਵਿਦਵਾਨ ਆ ਨਾ, ਉਸ ਬਾਣੀ ਨੂੰ ਪੜ੍ਹਦੇ ਨੇ ਤਾਂ ਬਹਿਸ ਹੀ ਕਰਦੇ ਨੇ, ਹੋਰ ਨਹੀਂ ਕੁਛ। ਮਹਾਰਾਜ ਕਹਿੰਦੇ, ਕਿਉਂਕਿ ਉਸ ਨੂੰ ਪੜ੍ਹ ਕੇ ਵਿਦਵਾਨ ਪੰਡਤ ਬਹਿਸ ਹੀ ਕਰਦੇ ਹਨ, ਉਹਨਾਂ ਦੇ ਸਿਰ ਤੇ ਆਤਮਿਕ ਮੌਤ ਆਪਣੀ ਚੋਟ ਕਾਇਮ ਰੱਖਦੀ ਹੈ। ਅੱਗੇ, ਤਤ ਨ ਚੀਨੈ ਬੰਨੇ ਪੰਡ ਪਰਾਲਾ। ਮਹਾਰਾਜ ਕਹਿੰਦੇ ਉਹ ਅਸਲੀਅਤ ਜੀਵਨ ਮਨੋਰਥ ਨੂੰ ਨਹੀਂ ਜਾਣਦੇ, ਪਛਾਣਦੇ। ਉਹ ਧਾਰਮਿਕ ਰਚਨਾ ਦੀਆਂ ਪਰਾਲੀ ਦੀਆਂ ਪੰਡਾਂ ਹੀ ਆਪਣੇ ਸਿਰ ਤੇ ਬੰਨ੍ਹ ਰੱਖਦੇ ਹਨ। ਚਾਹੇ ਉਹ ਜਿਵੇਂ ਆਪਾਂ ਕੱਲ੍ਹ ਗੱਲ ਕਰੀ ਸੀ ਵੀ 5 ਮਿੰਟ ਦੇ ਵਿੱਚ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਕਰਨ ਵਾਲਾ, ਉਹ ਕੋਈ ਸਿਧਾਂਤ ਨਹੀਂ ਹੈ, ਮੈਂ ਵੀ ਵਿੱਚ ਹੀ ਹਾਂ ਬਈ ਛੇਤੀ ਛੇਤੀ ਬਾਣੀ ਪੜ੍ਹ ਲਈ, ਕੰਮ ਨਿਬੇੜਤਾ। ਨਿਬੇੜਨ ਵਾਲਾ ਕੰਮ ਕੋਈ ਨਹੀਂ ਜੀ ਇੱਥੇ। ਇਹ ਤਾਂ ਗੁਰਬਾਣੀ ਨੂੰ ਪਿਆਰ ਨਾਲ ਪੜ੍ਹਨਾ, ਤੇਰੀ ਸੁਰਤ ਜੁੜੇ ਗੁਰੂ ਦੇ ਨਾਲ। ਵੀ ਅੱਧਾ ਘੰਟਾ ਜਪਜੀ ਸਾਹਿਬ ਨੂੰ ਲੱਗਦਾ ਜੇ ਸਹੀ ਤਰੀਕੇ ਨਾਲ ਆਪਾਂ ਪੜ੍ਹਨੀ ਆ ਤਾਂ। ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਦੇ ਹਾਂ, ਗੁਰੂ ਦੇ ਗੁਣ ਯਾਦ ਪੜ੍ਹਨੇ ਨੇ, ਅਕਾਲ ਪੁਰਖ ਵਾਹਿਗੁਰੂ ਦੇ ਗੁਣ ਸਿੱਖਣੇ ਆ, ਤਾਂ ਭਾਈ ਟਾਈਮ ਲੱਗਦਾ ਉਹਨੂੰ ਧਿਆਨ ਨਾਲ ਬਾਣੀ ਨੂੰ ਪੜ੍ਹਨਾ। ਤੇ ਨਹੀਂ ਤਾਂ ਫਿਰ ਮਹਾਰਾਜ ਨੇ ਜਿਵੇਂ ਹੁਣ ਦੱਸਿਆ ਇਹ, ਫਿਰ ਸਾਡੇ ਵਿੱਚ ਵੀ ਗੱਲ ਉਹੀ ਆ ਵੀ ਜੇ ਅਸੀਂ ਮਤਲਬ ਆ ਵੀ ਇੱਕ ਖਾਨਾ ਪੂਰਤੀ ਕਰਦੇ ਹਾਂ, ਰਸਮ ਪੂਰਤੀ ਕਰਦੇ ਹਾਂ ਵੀ ਸਵੇਰੇ ਉੱਠ ਕੇ ਜਪਜੀ ਸਾਹਿਬ ਕਰਨਾ ਜੀ, ਸੁਖਮਨੀ ਕਰਨਾ ਵੀ ਚਲੋ ਜੀ ਸਪੀਟਾਂ ਪੱਟੀ ਚੱਲੋ। ਠੀਕ ਆ ਜੀ, 1.5 ਘੰਟਾ ਸੁਖਮਨੀ ਸਾਹਿਬ ਨੂੰ ਲੱਗਦਾ, ਅੱਧਾ ਘੰਟਾ ਜਪਜੀ ਸਾਹਿਬ ਨੂੰ ਲੱਗਦਾ ਜੇ ਸਹੀ ਤਰੀਕੇ ਨਾਲ ਪੜ੍ਹੀਏ ਤਾਂ। 1.75 ਘੰਟੇ ਵੀ ਲੱਗ ਜਾਂਦੇ ਆ ਸੁਖਮਨੀ ਸਾਹਿਬ ਪਾਠ ਨੂੰ। ਪਰ ਜੇ ਹੁਣ ਜੇ ਕੋਈ ਮੇਰੇ ਵਰਗਾ ਕਹਿੰਦਾ ਮੈਂ 5 ਮਿੰਟਾਂ 'ਚ ਜਪਜੀ ਸਾਹਿਬ ਕਰ ਦਿੰਦਾ ਜੀ ਅਤੇ ਅੱਧੇ ਪੌਣੇ ਅੱਧੇ ਘੰਟੇ 'ਚ ਮੈਂ ਕਰ ਦਿੰਦਾ ਸੁਖਮਨੀ ਸਾਹਿਬ, ਫਿਰ ਉਹ ਸਮਝ ਲਓ ਪੜ੍ਹੀ ਨਹੀਂ, ਇੱਕ ਰਸਮ ਪੂਰਤੀ ਕੀਤੀ ਆ, ਸਪੀਟਾਂ ਪੱਟੀਆਂ, ਉਂਗਲ ਹੀ ਫੇਰੀ ਆ। ਮੈਂ ਦੇਖਦਾ ਹੁੰਦਾ ਉਂਗਲ ਹੀ ਫੇਰਨੀ ਆ ਇਸ ਤਰ੍ਹਾਂ, ਦੇਖਿਓ ਮੇਰੇ ਹੱਥ ਲਈ। ਇਹ ਪਾਠ ਕਰਨਾ ਕੋਈ ਬਾਣੀ ਪੜ੍ਹਨੀ ਆ ਨਾ, ਇਹ ਤਾਂ ਰਸਮ ਪੂਰਤੀ ਆ ਵੀ ਬਸ। ਅੱਖਾਂ ਵਿੱਚ ਦੀ ਵੀ ਨਹੀਂ ਨਿਕਲਦੀ ਬਾਣੀ ਇੰਨੀ ਛੇਤੀ।
ਚਲੋ, ਇਹ ਵਿੱਚੋਂ ਗੱਲ ਆ ਗਈ ਸੀ ਜੀ, ਕਰਨੀ ਪੈ ਗਈ। ਅੱਗੇ ਮਹਾਰਾਜ ਕਹਿੰਦੇ, ਮਨਮੁਖ ਅਗਿਆਨ ਕੁਮਾਰਗ ਪਾਏ। ਹੇ ਭਾਈ, ਭਾਵੇਂ ਉਹ ਲੋਕ ਪਰਲੋਕ ਲੋਕ ਬ੍ਰਹਮਾ ਦੀ ਰਚੀ ਬਾਣੀ ਪੜ੍ਹਦੇ ਹਨ, ਪਰ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਪਰਮਾਤਮਾ ਨਾਲ ਜਾਣ ਪਛਾਣ ਤੋਂ ਸੱਖਣੇ ਰਹਿੰਦੇ ਨੇ। ਸੱਖਣੇ ਰਹਿਣ ਦੇ ਕਾਰਨ ਗਲਤ ਜੀਵਨ ਰਾਹ ਤੇ ਪਏ ਰਹਿੰਦੇ ਹਨ, ਵੀ ਸਹੀ ਰਸਤਾ ਨਹੀਂ ਪ੍ਰਾਪਤ ਕਰ ਸਕਦੇ ਜਿਹਨੇ ਗਿਆਨ ਨਹੀਂ ਲਿਆ। ਜੇ ਇਕੱਲੀ ਬਹਿਸ ਹੀ ਕੀਤੀ ਆ ਤਾਂ ਵੀ ਆਹ ਪੜ੍ਹ ਲੈਂਦਾ ਮੈਂ, ਇੰਨੇ ਟਾਈਮ 'ਚ ਇੰਨੀ ਬਾਣੀ ਪੜ੍ਹ ਲੈਂਦਾ, ਇਹ ਬਹਿਸ ਆ। ਅੱਗੇ ਮਹਾਰਾਜ ਕਹਿੰਦੇ, ਹਰ ਨਾਮ ਵਿਸਾਰਿਆ ਬਹੁ ਕਰਮ ਦ੍ਰਿੜਾਏ। ਅਰਥ ਹੈ, ਮਹਾਰਾਜ ਕਹਿੰਦੇ ਉਹ ਪਰਮਾਤਮਾ ਦਾ ਨਾਮ ਤਾਂ ਭੁਲਾ ਦਿੰਦੇ ਹਨ, ਪਰ ਹੋਰ ਵਰਤ ਨੇਮ ਆਦਿਕ ਅਨੇਕਾਂ ਕਰਮ ਕਰਨ ਦੀ ਪਕਿਆਈ ਕਰਦੇ ਹਨ, ਵੀ ਪੱਕਾ ਕਰ ਲਿਆ। ਭਵਜਲ ਡੂਬੇ ਦੂਜੇ ਭਾਏ। ਦੁਬਾਰੇ ਪੰਕਤੀ ਪਹਿਲਾਂ ਵਾਲੀ ਬੋਲਦੇ ਹਾਂ ਜੀ, ਹਰ ਨਾਮ ਵਿਸਾਰਿਆ ਬਹੁ ਕਰਮ ਦ੍ਰਿੜਾਏ। ਮਹਾਰਾਜ ਕਹਿੰਦੇ ਉਹ ਪਰਮਾਤਮਾ ਦਾ ਨਾਮ ਤਾਂ ਭੁਲਾ ਦਿੰਦੇ ਹਨ, ਪਰ ਹੋਰ ਵਰਤ ਨੇਮ ਆਦਿਕ ਅਨੇਕਾਂ ਕਰਮ ਕਰਨ ਦੀ ਪਕਿਆਈ ਕਰਦੇ ਹਨ। ਵੀ ਆਹ ਦ੍ਰਿੜ ਕਰ ਲਿਆ, ਜਿਵੇਂ ਆਪਾਂ ਕਹਿੰਦੇ ਪੱਕਾ ਕਰ ਲਿਆ, ਰਟਣ ਲਾ ਲਿਆ, ਬਸ ਰੱਟਾ ਲਾ ਕੇ ਪੱਕਾ ਕਰ ਲਿਆ, ਗਿਆਨ ਕੋਈ ਨਹੀਂ ਪ੍ਰਾਪਤ ਕੀਤਾ ਵਿੱਚੋਂ। ਫਿਰ ਮਹਾਰਾਜ ਕਹਿੰਦੇ ਉਹਨਾਂ ਨਾਲ ਕੀ ਹੁੰਦਾ? ਭਵਜਲ ਡੂਬੇ ਦੂਜੇ ਭਾਏ। ਅਜਿਹੇ ਮਨੁੱਖ ਪਰਮਾਤਮਾ ਤੋਂ ਬਿਨਾਂ ਹੋਰ ਪਿਆਰ ਵਿੱਚ ਫਸੇ ਰਹਿਣ ਕਰਕੇ ਸੰਸਾਰ ਸਮੁੰਦਰ ਵਿੱਚ ਡੁੱਬੇ ਰਹਿੰਦੇ ਹਨ, ਵਿਕਾਰਾਂ ਵਿੱਚ ਫਸੇ ਰਹਿੰਦੇ ਹਨ। ਮਹਾਰਾਜ ਕਹਿੰਦੇ, ਮਾਇਆ ਕਾ ਮੁਹਤਾਜ ਪੰਡਤ ਕਹਾਵੇ। ਮਹਾਰਾਜ ਕਹਿੰਦੇ, ਹੇ ਭਾਈ, ਬ੍ਰਹਮਾ ਦੀ ਰਚੀ ਬਾਣੀ ਦਾ ਵਿਦਵਾਨ ਮਨੁੱਖ ਮਾਇਆ ਦਾ ਤ੍ਰਿਸ਼ਨਾਲੂ ਰਹਿੰਦਾ ਹੋਇਆ ਵੀ ਆਪਣੇ ਆਪ ਨੂੰ ਪੰਡਤ ਅਖਵਾਉਂਦਾ ਹੈ। ਅਖਵਾਉਂਦਾ ਆਪਣੇ ਆਪ ਨੂੰ ਵਿਦਵਾਨ, ਪਰ ਰਹਿੰਦਾ ਮਾਇਆ ਦਾ ਤ੍ਰਿਸ਼ਨਾਲੂ ਹੀ ਆ, ਉਹਦੀ ਤ੍ਰਿਸ਼ਨਾ ਹੀ ਲੱਗੀ ਰਹਿੰਦੀ ਆ ਮਾਇਆ ਦੀ ਕੋਈ। ਵਿਖਿਆ ਰਾਤਾ ਬਹੁਤ ਦੁੱਖ ਪਾਵੇ। ਮਾਇਆ ਦੇ ਮੋਹ ਵਿੱਚ ਫਸਿਆ ਹੋਇਆ ਅੰਤਰ ਆਤਮੇ ਉਹ ਬਹੁਤ ਦੁੱਖ ਸਹਿੰਦਾ ਰਹਿੰਦਾ ਹੈ। ਜਮ ਕਾ ਗਲ ਜੇਵੜਾ ਨਿਤ ਕਾਲ ਸੰਤਾਵੇ। ਉਸ ਦੇ ਗਲ ਵਿੱਚ ਆਤਮਿਕ ਮੌਤ ਦਾ ਫਾਹਾ ਪਿਆ ਰਹਿੰਦਾ ਹੈ। ਆਤਮਿਕ ਮੌਤ ਉਸ ਨੂੰ ਸਦਾ ਦੁਖੀ ਰੱਖਦੀ ਹੈ।
ਜਿਹੜਾ ਕਹਿੰਦਾ ਮੈਂ ਮਨ ਕਰਕੇ ਬਹੁਤ ਦੁਖੀ ਰਹਿੰਦਾ, ਉਹ ਆਤਮਿਕ ਮੌਤ 'ਤੇ ਦੁਖੀ ਰਹਿੰਦਾ ਇਨਸਾਨ। ਅਗਲੇ ਬੰਦ 'ਚ ਮਹਾਰਾਜ ਦੱਸਣ ਲੱਗੇ ਨੇ, ਗੁਰਮੁਖ ਜਮ ਕਾਲ ਨੇੜ ਨ ਆਵੇ। ਪਰ ਹੇ ਭਾਈ, ਆਤਮਿਕ ਮੌਤ ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਦੇ ਨੇੜੇ ਨਹੀਂ ਢੁਕਦੀ। ਹਉਮੈ ਦੂਜਾ ਸ਼ਬਦ ਜਲਾਵੇ। ਉਹ ਗੁਰੂ ਦੇ ਸ਼ਬਦ ਦੀ ਬਰਕਤ ਨਾਲ ਆਪਣੇ ਅੰਦਰੋਂ ਹਉਮੈ ਸਾੜ ਦਿੰਦਾ ਹੈ। ਨਾਮੇ ਰਾਤੇ ਹਰ ਗੁਣ ਗਾਵੇ। ਉਹ ਪਰਮਾਤਮਾ ਦੇ ਨਾਮ ਵਿੱਚ ਹੀ ਰੰਗਿਆ ਰਹਿ ਕੇ ਪਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ ਹੈ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ। ਅੱਗੇ ਦੱਸਦੇ ਨੇ ਮਹਾਰਾਜ, ਕਹਿੰਦੇ ਜਿਹੜੇ ਮਨੁੱਖ ਪਰਮਾਤਮਾ ਦੀ ਭਗਤੀ ਕਰਦੇ ਹਨ, ਮਾਇਆ ਉਹਨਾਂ ਦੀ ਦਾਸੀ ਬਣੀ ਰਹਿੰਦੀ ਹੈ ਤੇ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਦੀ ਹੈ। ਚਰਨੀ ਲਾਗੇ ਤਾਂ ਮਹਿਲ ਪਾਵੇ। ਜਿਹੜਾ ਮਨੁੱਖ ਉਹਨਾਂ ਭਗਤ ਜਨਾਂ ਦੀ ਚਰਨੀ ਲੱਗਦਾ ਹੈ, ਉਹ ਵੀ ਪ੍ਰਭੂ ਚਰਨਾਂ ਵਿੱਚ ਟਿਕਾਣਾ ਪ੍ਰਾਪਤ ਕਰ ਲੈਂਦਾ ਹੈ। ਭਗਤ ਪਿਆਰਿਆਂ ਦੀ ਜਿਹੜਾ ਸੰਗਤ ਕਰਦਾ ਹੈ, ਗੁਰਮੁਖ ਪਿਆਰਿਆਂ ਦੀ ਸੰਗਤ ਕਰਦਾ ਹੈ। ਸਦ ਹੀ ਨਿਰਮਲ ਸਹਿਜ ਸਮਾਵੇ, ਹਰ ਕਥਾ ਸੁਣੇ ਸੇ ਧਨਵੰਤ ਦਿਸੇ ਜੁਗ ਮਾਹੀ। ਇਹ ਅਗਲਾ ਬੰਦ ਆ। ਪਹਿਲੇ ਬੰਦ 'ਚ ਮਹਾਰਾਜ ਕਹਿੰਦੇ ਸਦ ਹੀ ਨਿਰਮਲ ਸਹਿਜ ਸਮਾਵੇ, ਉਹ ਵੀ ਸਦਾ ਹੀ ਪਵਿੱਤਰ ਮਨ ਵਾਲਾ ਹੋ ਜਾਂਦਾ ਹੈ ਤੇ ਆਤਮਿਕ ਅਡੋਲਤਾ ਵਿੱਚ ਟਿਕਿਆ ਰਹਿੰਦਾ ਹੈ ਗੁਰਮੁਖਾਂ ਦੀ ਸੰਗਤ ਕਰਨ ਵਾਲਾ। ਹੁਣ ਆਪਾਂ ਗੁਰਮੁਖਾਂ ਦੀ ਸੰਗਤ ਕਰ ਰਹੇ ਹਾਂ, ਜਿੰਨੇ ਭੈਣ ਭਰਾ ਬੈਠੇ ਆ। ਗੁਰਮੁਖ ਕਿਹੜੇ ਨੇ? ਅਕਾਲ ਪੁਰਖ ਵਾਹਿਗੁਰੂ ਦੇ ਸਨਮੁਖ ਰਹਿਣ ਵਾਲੇ, ਗੁਰੂ ਨਾਨਕ ਸਾਹਿਬ ਤੋਂ ਲਾ ਕੇ, ਠੀਕ ਆ ਜੀ, 6 ਗੁਰੂ ਸਾਹਿਬਾਨਾਂ ਦੀ ਬਾਣੀ ਆ, 15 ਭਗਤ ਸਾਹਿਬਾਨਾਂ ਦੀ ਬਾਣੀ ਆ, 11 ਭੱਟ ਸਾਹਿਬਾਨ ਤੇ 3 ਗੁਰਸਿੱਖ ਸਾਹਿਬਾਨ, 35 ਮਹਾਂਪੁਰਖਾਂ ਦੀ ਆਪਾਂ ਸੰਗਤ ਕਰ ਰਹੇ ਹਾਂ। ਇਹ ਰੱਬ ਦੇ ਪਿਆਰਿਆਂ ਦੀ ਸੰਗਤ ਕਰਨ ਦੇ ਨਾਲ ਸਾਡਾ ਵੀ ਜੀਵਨ ਇਹਨਾਂ ਵਰਗਾ ਹੋ ਸਕਦਾ, ਜੇ ਅਸੀਂ ਇਹਨਾਂ ਦੀ ਸੰਗਤ ਵਿੱਚ ਰਹੀਏ ਤਾਂ। ਜੇ ਆਪਾਂ ਚਲੋ 10 ਮਿੰਟ ਗੱਲ ਸੁਣੀ, ਮੁੜ ਕੇ ਆਪਣੀ ਮਰਜ਼ੀ ਨਾਲ ਜਿੱਧਰ ਨੂੰ ਜੀ ਕੀਤਾ ਤੁਰ ਪਏ, ਫੇਰ ਨਹੀਂ ਗਰੰਟੀ ਕੋਈ। ਮਹਾਰਾਜ ਕਹਿੰਦੇ ਸਦ ਹੀ ਨਿਰਮਲ ਸਹਿਜ ਸਮਾਵੇ, ਉਹ ਵੀ ਸਦਾ ਹੀ ਪਵਿੱਤਰ ਮਨ ਵਾਲਾ ਹੋ ਜਾਂਦਾ ਹੈ ਤੇ ਆਤਮਿਕ ਅਡੋਲਤਾ ਵਿੱਚ ਟਿਕਿਆ ਰਹਿੰਦਾ ਹੈ, ਜਿਹੜਾ ਇਹਨਾਂ ਦੀ ਸੰਗਤ ਕਰਦਾ ਗੁਰਮੁਖ ਪਿਆਰਿਆਂ ਦੀ। 35 ਮਹਾਂਪੁਰਖਾਂ ਦੀ ਆਪਾਂ ਇਸ ਵਕਤ ਸੰਗਤ ਕਰ ਰਹੇ ਹਾਂ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਹਰ ਕਥਾ ਸੁਣੇ ਸੇ ਧਨਵੰਤ ਦਿਸੇ ਜੁਗ ਮਾਹੀ। ਮਹਾਰਾਜ ਕਹਿੰਦੇ ਜਿਹੜੇ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਸੁਣਦੇ ਹਨ, ਉਹ ਜਗਤ ਵਿੱਚ ਪ੍ਰਤੱਖ ਧਨਾਢ ਦਿਸਦੇ ਹਨ। ਜਗਤ ਦੇ ਵਿੱਚ ਵੱਡੇ ਧਨਵਾਨ ਬਣ ਜਾਂਦੇ ਨੇ ਜਿਹੜੇ ਪ੍ਰਭੂ ਪਰਮਾਤਮਾ ਦੀ ਕਥਾ ਕਹਾਣੀ ਦੀਆਂ ਗੱਲਾਂ ਸੁਣਦੇ ਨੇ। ਜਿਵੇਂ ਹੁਣ ਆਪਾਂ ਗੁਰੂ ਦੀਆਂ ਗੱਲਾਂ ਸੁਣ ਰਹੇ ਹਾਂ ਸਾਰੇ ਜਾਣੇ।
ਮਹਾਰਾਜ ਕਹਿੰਦੇ, ਜਿਹੜੇ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਸੁਣਦੇ ਹਨ, ਉਹ ਜਗਤ ਵਿੱਚ ਪ੍ਰਤੱਖ ਧਨਾਢ ਦਿਸਦੇ ਹਨ। ਉਹ ਮਾਇਆ ਦੀ ਤ੍ਰਿਸ਼ਨਾ ਵਿੱਚ ਨਹੀਂ ਭਟਕਦੇ ਫਿਰਦੇ। ਗੁਰੂ ਦਾ ਗਿਆਨ ਬਚਾਉਂਦਾ ਜੀ। ਅੱਗੇ ਮਹਾਰਾਜ ਕਹਿੰਦੇ, ਤਿਨ ਕੋ ਸਭ ਨਿਬਹਿ, ਤਿਨ ਕੋ ਸਭ ਨਿਬਹਿ, ਅਨਦਿਨ ਪੂਜ ਕਰਾਈ। ਕਰਾਹੀ। ਮਹਾਰਾਜ ਕਹਿੰਦੇ, ਸਾਰੇ ਲੋਕ ਉਹਨਾਂ ਅੱਗੇ ਨਿਉਂਦੇ ਹਨ। ਆ ਜਿਹੜੇ ਭਗਤ ਪਿਆਰਿਆਂ ਨੇ ਗੁਰੂ ਦੀ ਗੱਲ ਸੁਣੀ, ਪਰਮਾਤਮਾ ਦੀ ਗੱਲ ਸੁਣੀ, ਹੁਣ ਆਪਾਂ ਗੱਲ ਕਰੀਏ ਨਾ, 35 ਮਹਾਂਪੁਰਖਾਂ ਦੇ ਚਰਨੀਂ ਲੱਗੇ ਬੈਠੇ ਹਾਂ ਆਪਾਂ। ਇਹਨਾਂ 35 ਮਹਾਂਪੁਰਖਾਂ ਨੂੰ ਸਾਰੀ ਦੁਨੀਆ ਝੁਕਦੀ ਆ, ਨਮਸਕਾਰ ਕਰਦੀ ਆ ਕੇ ਸਾਰੀ ਦੁਨੀਆ। ਮਹਾਰਾਜ ਕਹਿੰਦੇ, ਸਾਰੇ ਲੋਕ ਉਹਨਾਂ ਅੱਗੇ ਨਿਉਂਦੇ ਹਨ ਤੇ ਹਰ ਵੇਲੇ ਉਹਨਾਂ ਦਾ ਆਦਰ ਸਤਿਕਾਰ ਕਰਦੇ ਹਨ। ਸਹਜੇ ਗੁਣ ਰਵੈ ਸਾਚੇ ਮਨ ਮਾਹੀ, ਕਿਉਂਕਿ ਉਹ ਮਨੁੱਖ ਆਤਮਿਕ ਅਡੋਲਤਾ ਵਿੱਚ ਟਿਕ ਕੇ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੇ ਗੁਣ ਆਪਣੇ।